ਗੋਬਿੰਦ ਦੇ ਹਾਂ ਲਾਲ ਸੂਬਿਆ, ਸਮਝ ਲਿਆ ਤੈਂ ਵਾਲ, ਆਪਣਾ ਆਪ ਗਵਾ ਲੈਣਾ ਮੱਥਾ ਲਾ ਪਹਾੜਾਂ ਨਾਲ। ਈਨ ਨੀ ਤੇਰੀ ਮੰਨਦੇ, ਜਾਨ ਧਰਮ ਤੋਂ ਵਾਰਾਂਗੇ, ਹੋ ਜੀਵ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ।
ਇੱਕ ਗੁਰੂਆਂ ਪੋਹ ਦੇ ਦਿਨਾਂ ਨੂੰ ਦੇਖਦੇ ਹੋਏ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੀ ਸ਼ਹਾਦਤ ਨੂੰ ਦੇਖਦੇ ਹੋਏ ਅੱਜ ਇੱਕ ਗੀਤ ਰਿਲੀਜ਼ ਕਰਿਆ ਜੀ, ਗੋਬਿੰਦ ਦੇ ਲਾਲ। ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਗੀਤ ਨੂੰ ਸੁਣਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ ਜੀ, ਤਾਂ ਕਿ ਬਾਈ ਨੂੰ ਵੀ ਇਸ ਗੱਲ ਦਾ ਅੱਗੇ ਹੌਸਲਾ ਮਿਲਦਾ ਹੈ ਕਿ ਜੋ ਅੱਜ ਆਪਾਂ ਜ਼ਿਆਦਾਤਰ ਨਾ ਕੀ ਹੁੰਦਾ, ਧਾਰਮਿਕ ਗੀਤਾਂ ਨੂੰ ਲੋਕੀ ਘੱਟ ਹੁੰਗਾਰਾ ਦਿੰਦੇ ਆ, ਮਾਰ ਧਾੜ ਵਾਲੇ ਗੀਤ, ਗੋਲੀਆਂ ਵਾਲੇ ਗੀਤ ਸ਼ਾਇਦ ਜ਼ਿਆਦਾ ਪ੍ਰਮੋਟ ਕੀਤੇ ਜਾਂਦੇ ਨੇ। ਇਹ ਗੁਰੂ ਗੋਬਿੰਦ ਸਿੰਘ ਦੇ ਪੋਹ ਦੇ ਦਿਨ ਨੇ, ਸ਼ਹਾਦਤ ਦੇ ਦਿਨ ਨੇ, ਸਾਡੀ ਸਿੱਖ ਕੌਮ ਲਈ ਬਹੁਤ ਭਾਰੀ ਦਿਨ ਮੰਨੇ ਗਏ ਨੇ। ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੋ ਵੀਰ ਨੇ ਅੱਜ ਗੀਤ ਰਿਲੀਜ਼ ਕੀਤਾ ਜੀ, ਤਾਂ ਉਹਨੂੰ ਜ਼ਰੂਰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਉਹਨੂੰ ਸੁਣਿਓ ਜੀ। Thank you so much, ਧੰਨਵਾਦ ਜੀ ਸਾਰਿਆਂ ਦਾ।
ਸੁਖਪਾਲ ਜੀ, ਅੱਜ ਤੁਹਾਡਾ ਧਾਰਮਿਕ ਗੀਤ ਆ ਰਿਹਾ ਗੋਬਿੰਦ ਦੇ ਲਾਲ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਾਰੇ ਸਿੱਖ ਸੰਗਤ ਨੂੰ ਬਹੁਤ ਮੈਂ ਵਧਾਈ ਦਿੰਦਾ ਜੀ, ਤੇ ਮੇਰੇ ਵੱਲੋਂ ਤੇ ਸਾਰੀਆਂ ਸਿੱਖ ਸੰਗਤਾਂ ਵੱਲੋਂ ਜੀ ਸਾਹਿਬਜ਼ਾਦੇ ਨੂੰ ਛੋਟਿਆਂ ਨੂੰ ਜੀ ਬਹੁਤ ਜੋਸ਼ ਭਰੀ ਸ਼ਰਧਾਂਜਲੀ ਹੈ ਜੀ। ਤੇ ਨਵਾਂ ਗੀਤ ਲੈ ਕੇ ਹਾਜ਼ਰ ਹਾਂ ਜੀ ਮੈਂ। ਉਹਨਾਂ ਦੇ ਚਰਨਾਂ 'ਚ ਇੱਕ ਪ੍ਰਾਰਥਨਾ ਜੀ, ਤੇ ਆਪਣੇ ਬੱਚਿਆਂ ਨੂੰ ਨਾਲ ਸਿੱਖੀ ਨਾਲ ਜੋੜਨ ਵਾਸਤੇ ਹਰ ਘਰ ਘਰ ਦੇ ਵਿੱਚ ਸਿੱਖੀ ਦਾ ਬੂਟਾ ਲੱਗੇ ਜੀ। ਇਸ ਕਰਕੇ ਆਪਾਂ ਬਾਬਾ ਜੀ ਦੀ ਆਰਾਧਨਾ ਕੀਤੀ ਹੈ ਜੀ।
ਜਿਹੜਾ ਤੁਸੀਂ ਧਾਰਮਿਕ ਗੀਤ ਕੱਢਿਆ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਅੱਜ ਧਾਰਮਿਕ ਤੌਰ ਤੇ ਗੀਤ ਕੱਢੇ?
ਅੱਜ ਕੱਲ੍ਹ ਜਿਹੜੇ ਅੱਜ ਦਾ ਨੌਜਵਾਨ ਵਰਗ ਹੈ ਜੀ, ਬਹੁਤ ਜ਼ਿਆਦਾ ਨਸ਼ਾ ਉੱਪਰ ਤੇ ਪਤਿਤ ਪਣੇ ਵਿੱਚ ਜਾ ਰਿਹਾ ਜੀ। ਮੈਂ ਕਹਿੰਦਾ ਜੀ ਆਪਣੇ ਗੁਰਸਿੱਖੀ ਨਾਲ ਜੁੜੀਏ, ਆਪਾਂ ਵੱਧ ਤੋਂ ਵੱਧ ਆਪਣੇ ਸਿੱਖ ਧਰਮ ਦਾ ਪ੍ਰਚਾਰ ਕਰੀਏ ਜੀ। ਇਸ 'ਤੇ ਇਹੀ ਮੇਰਾ ਮਕਸਦ ਹੈ ਜੀ। ਮੇਰਾ ਮਕਸਦ ਇਹ ਆ ਤੇ ਕਹਿਣ ਦਾ ਵੀ ਆਪਾਂ ਹਰੇਕ ਸਾਲ ਬਾਬਾ ਜੀ ਦਾ ਇੱਕ ਨਾ ਇੱਕ ਗੀਤ ਤਿਆਰ ਕਰੀਏ ਜੀ।
ਜਿਹੜਾ ਤੁਸੀਂ ਗੀਤ ਰਿਲੀਜ਼ ਕਰ ਰਹੇ ਹੋ, ਉਹਦੇ ਕੁਝ ਦੋ ਬੋਲ ਜ਼ਰੂਰ ਸੁਣਾਓ ਜੀ।
ਹਾਂਜੀ।
ਗੋਬਿੰਦ ਦੇ ਹਾਂ ਲਾਲ ਸੂਬਿਆ, ਸਮਝ ਲਿਆ ਤੈਂ ਵਾਲ, ਆਪਣਾ ਆਪ ਗਵਾ ਲੈਣਾ ਮੱਥਾ ਲਾ ਪਹਾੜਾਂ ਨਾਲ। ਈਨ ਨੀ ਤੇਰੀ ਮੰਨਦੇ, ਜਾਨ ਧਰਮ ਤੋਂ ਵਾਰਾਂਗੇ, ਹੋ ਜੀਵ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ, ਹੋ ਜੀਵ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ।
ਅੱਜ ਰਾਮਗੜ੍ਹੀਆ ਭਾਈਚਾਰੇ ਨਾਲ ਸੰਬੰਧਿਤ ਲੜਕੇ ਨੌਜਵਾਨ ਨੇ ਇੱਕ ਧਾਰਮਿਕ ਗੀਤ ਕੱਢਿਆ ਜੀ, ਕੀ ਕਹੋਗੇ ਇਸ ਮੌਕੇ ਤੇ?
ਇਹ ਬਹੁਤ ਹੀ ਵਧੀਆ ਉਪਰਾਲਾ ਹੈ ਸੁਖਪਾਲ ਜੀ ਦਾ, ਜਿਹੜਾ ਇਹਨਾਂ ਨੇ ਇੱਕ ਧਾਰਮਿਕ ਗੋਬਿੰਦ ਦੇ ਲਾਲ ਗੀਤ ਗਾਇਆ ਹੈ ਤੇ ਜਿਹੜਾ ਅੱਜ ਇੱਥੇ ਮੰਦਿਰ ਦੇ ਵਿੱਚ ਰਿਲੀਜ਼ ਕੀਤਾ ਗਿਆ ਹੈ, ਤੇ ਇਹਨਾਂ ਦਾ ਬਹੁਤ ਹੀ ਸ਼ਲਾਘਾ ਭਰਿਆ ਕਦਮ ਹੈ। ਤੇ ਇਹੋ ਜਿਹੇ ਗੀਤ ਇਹਨਾਂ ਨੂੰ ਭਵਿੱਖ ਦੇ ਵਿੱਚ ਹੋਰ ਵੀ ਗਾਉਣੇ ਚਾਹੀਦੇ ਨੇ, ਜਿਹਦੇ ਨਾਲ ਕਿ ਬੱਚਿਆਂ ਨੂੰ ਪ੍ਰੇਰਨਾ ਹੋਰ ਵੀ ਮਿਲ ਸਕੇ ਤੇ ਉਹ ਸਿੱਖੀ ਦੇ ਵੱਲ ਜੁੜ ਸਕਣ।
ਅੱਜ ਰਾਮਗੜ੍ਹੀਆ ਭਾਈਚਾਰੇ ਦੇ ਵਿੱਚ ਉੱਭਰਦਾ ਕਲਾਕਾਰ ਹੈ ਜੀ, ਧਾਰਮਿਕ ਗੀਤ ਗਾ ਰਿਹਾ ਤੇ ਪਹਿਲਾਂ ਬਾਬੇ ਨਾਨਕ ਜੀ ਦੇ ਵੀ ਆਇਆ ਤੇ ਸ਼ਹੀਦੀ ਜੋੜ ਮੇਲੇ ਤੇ ਆਇਆ, ਕੀ ਕਹੋਗੇ ਜੀ?
ਸੁਖਪਾਲ ਜੀ ਨੇ ਜਿਹੜਾ ਧਾਰਮਿਕ ਗਾਣਾ ਕੱਢਿਆ, ਗੀਤ ਕੱਢਿਆ, ਬਹੁਤ ਵਧੀਆ ਹੈ ਗੋਬਿੰਦ ਦੇ ਨਾਮ 'ਤੇ। ਅਤੇ ਸਾਨੂੰ ਮਤਲਬ ਜਿੰਨੇ ਨੌਜਵਾਨ ਮੁੰਡੇ ਨੇ, ਉਹਨਾਂ ਨੂੰ ਇਹੋ ਜਿਹੇ ਗਾਣਿਆਂ ਦੇ ਮਗਰ ਲੱਗਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ ਅਤੇ ਬਾਕੀ ਸੁਖਪਾਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਇਹਨਾਂ ਦਾ ਗਾਣਾ ਬਹੁਤ ਚੱਲੇ।
ਕੁਲਵੀਰ ਜੀ, ਕੀ ਕਹੋਗੇ? ਤੁਹਾਡੇ ਨਾਲ ਕਾਫੀ ਟਾਈਮ ਰਹਿੰਦੇ ਨੇ, ਤੁਹਾਡੇ ਨਾਲ ਵਿਚਰਦੇ ਵੀ ਨੇ ਤੇ ਅੱਜ ਉਹਨਾਂ ਦਾ ਗੀਤ ਰਿਲੀਜ਼ ਹੋਇਆ, ਕੀ ਕਹੋਗੇ?
ਸਿੱਖੀ ਵਾਸਤੇ, ਆਪਣੀ ਵਾਸਤੇ ਬਹੁਤ ਵਧੀਆ ਗੱਲ ਆ ਗਈ, ਜਿਹੜੇ ਆਪਾਂ ਆਪਦੀ ਸਿੱਖੀ ਦੇ ਪ੍ਰਤੀ ਆਪਾਂ ਗਾ ਰਹੇ ਆਂਗੇ। ਬਹੁਤ ਵਧੀਆ ਇਹਨਾਂ ਨੇ ਕੱਢਿਆ ਗਾ, ਇਹਨਾਂ ਨੂੰ ਬਹੁਤ ਹੁੰਗਾਰਾ ਦੇਣਾ ਚਾਹੀਦਾ ਗਾ ਅੱਗੇ ਵਾਸਤੇ, ਤਾਂ ਜੋ ਇਹ ਸਿੱਖੀ ਨਾਲ ਹੋਰ ਵਧੀਆ ਜੁੜਨ।
ਹਾਂ ਸਰ।
ਪ੍ਰਧਾਨ ਜੀ, ਕੀ ਕਹੋਗੇ ਅੱਜ ਉਹਨਾਂ ਨਾਲ?
ਮੈਂ ਗੋਨੀ ਖਾਨ ਧੂਰੀ ਮਿਊਜ਼ਿਕ ਬੱਚਿਆਂ ਨੂੰ ਤਾਲੀਮ ਦਿੰਦੇ ਹਾਂ, ਸਿਖਾਉਂਦੇ ਹਾਂ। ਬਹੁਤ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਮੈਂ ਧੂਰੀ ਦੀ। ਸੋ ਇਹ ਬੱਚਾ ਸੁਖਪਾਲ ਸਾਡਾ ਦੋਹਲੇ ਤੋਂ ਬਹੁਤ ਅੱਛਾ ਲਿਖਾਰੀ ਵੀ ਹੈ ਔਰ ਮੇਰੇ ਕੋਲ ਰਿਆਜ਼ ਕਰਦਾ, ਮਿਹਨਤ ਕਰਦਾ। ਪਰਮਾਤਮਾ ਇਹਨੂੰ ਕਾਮਯਾਬੀ ਦੇਵੇ। ਜੋ ਬੱਚਿਆਂ ਬਾਰੇ ਜੋ ਚੀਜ਼ਾਂ ਲਿਖੀਆਂ ਨੇ, ਬਾਬੇ ਨਾਨਕ ਬਾਰੇ ਚੀਜ਼ਾਂ ਲਿਖਦਾ, ਬਹੁਤ ਅੱਛੇ ਰਾਈਟਰ, ਅੱਛੇ ਤਰੀਕੇ ਨਾਲ ਲਿਖਦਾ। ਅਸੀਂ ਆਸ਼ੀਰਵਾਦ ਦਿੰਦੇ ਹਾਂ ਕਿ ਬੱਚਾ ਇਹ ਕਾਮਯਾਬੀ ਹੋਵੇ ਔਰ ਸਾਡੇ ਸਾਰੇ ਜਿੰਨੇ ਵੀ ਨੇ, ਇਹਨਾਂ ਦੀ ਦੁਆਵਾਂ ਸਦਕੇ ਇਹ ਬੱਚੇ ਨੂੰ ਕਾਮਯਾਬੀ ਮਿਲੀ ਹੈ।